ਗੁਰੂ ਹਰਸਹਾਏ ਦੇ ਵਿੱਚ ਜਿਹੜੀ ਕਿ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹੀਦ ਊਧਮ ਸਿੰਘ ਕਾਲਜ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਜਿਹੜਾ ਕਿ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਕੈਂਟਰ ਅਤੇ ਮਹਿੰਦਰਾ ਪਿਕਅਪ ਦੀ ਆਹਮਣੇ ਸਾਹਮਣੇ ਤੋਂ ਟੱਕਰ ਹੋਈ ਹੈ। ਬੜੀ ਮੰਦਭਾਗੀ ਖਬਰ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ ਐਫ ਐਫ ਰੋਡ ਤੋਂ, ਜਿੱਥੇ ਕਿ ਮਹਿੰਦਰਾ ਪਿਕਅਪ ਅਤੇ ਕੈਂਟਰ ਦੀ ਆਹਮਣੇ ਸਾਹਮਣੇ ਤੋਂ ਟੱਕਰ ਹੋਈ ਹੈ। ਕੈਂਟਰ ਜਿਹੜਾ ਸੀ ਫਿਰੋਜ਼ਪੁਰ ਸਾਈਡ ਨੂੰ ਜਾ ਰਿਹਾ ਸੀ ਅਤੇ ਮਹਿੰਦਰਾ ਪਿਕਅਪ ਜਿਹੜੀ ਕੀ ਹੈ ਉਹ ਜਲਾਲਾਬਾਦ ਵਾਲੀ ਸਾਈਡ ਨੂੰ ਜਾ ਰਹੀ ਸੀ। ਆਹਮਣੇ ਸਾਹਮਣੇ ਤੋਂ ਟੱਕਰ ਹੋਈ ਹੈ ਤੇ ਚਾਲਕ ਦੀ ਜਿਹੜੀ ਕੀ ਹੈ, ਕੈਂਟਰ ਚਾਲਕ ਸੀ, ਉਹਦੀ ਮੌਤ ਦੀ ਖਬਰ ਨਿਕਲ ਕੇ ਆ ਰਹੀ ਹੈ। ਮਹਿੰਦਰਾ ਪਿਕਅਪ ਦੇ ਵਿੱਚ ਜਿਹੜੇ ਕੀ ਹੈ ਕਮ ਸੇ ਕਮ ਤੀਹ ਨੌਜਵਾਨ ਜਿਹੜੇ ਸਵਾਰ ਸੀ ਅਤੇ ਅੱਠ ਤੋਂ ਦਸ ਨੌਜਵਾਨਾਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਬਾਈ ਜੀ, ਜਿਹੜੇ ਐਕਸੀਡੈਂਟ ਹੋਇਆ ਹੈ, ਜਿਹੜੇ ਨੌਜਵਾਨ ਅ, ਜ਼ਖਮੀ ਵੀ ਹੋਏ ਨੇ, ਕੁਝ ਦੀ ਡੈਥ ਦੱਸੀ ਜਾ ਰਹੀ ਹੈ, ਕਿਹੜੇ ਪਿੰਡ ਦੇ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਬਾਈ ਜੀ ਦਸ ਤੋਂ ਪਲੱਸ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਹੁੰਦੇ ਆ ਪਿੰਡ ਸਰੂਪੇ ਵਾਲੇ ਦੇ, ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਹਿੰਦੇ ਵੀ ਇੱਕ ਮੁੰਡੇ ਡੈਥ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ, ਕਹਿੰਦੇ ਜਲਾਲਾਬਾਦ ਹਸਪਤਾਲ ਚ ਲੈ ਕੇ, ਬਹੁਤ ਸੀਰੀਅਸ ਮੁੰਡੇ ਕਹਿੰਦੇ।
ਕਿੱਥੇ ਜਾ ਰਹੇ ਸੀ ਇਹ?
ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ। ਹਾਂ, ਵੇਟਰ ਦਾ ਕੰਮ ਕਰਦੇ ਆ।
ਇਹ ਸੁਬਾਹ ਕਿੰਨੇ ਕੁ ਵਜੇ ਨਿਕਲੇ ਹੋਣੇ?
ਇਹ ਬਈ ਸਵੇਰ ਮੰਨ ਕੇ ਚਲੋ ਕਿਹੜੀ ਛੇ ਵਜੇ ਨਿਕਲੇ ਹੁੰਦੇ ਆ, ਕਿਹੜੀ ਸੱਤ ਵਜੇ। ਜਿੱਥੇ ਟਾਈਮ ਜਿੱਥੇ ਦਿੱਤਾ ਹੁੰਦਾ ਉੱਥੇ ਟਾਈਮ ਟੇਬਲ ਤੇ ਬਈ ਇਹਨੇ ਪਹੁੰਚਣਾ ਹੁੰਦਾ ਆਪਦੇ ਤੇ। ਪਰ ਅੱਜ ਕੋਈ ਧੁੰਦ ਮਿਲਾ ਧੁੰਦ ਵੀ ਸੀਗੀ ਅੱਜ, ਉਹਦੇ ਕਰਕੇ ਜਾਂ ਕੋਈ ਟਰੱਕ ਵਾਲੇ ਦੀ ਗਲਤੀ ਹੋਣੀ ਆ ਜਿਹਦੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬ- ਬੱਚਿਆਂ ਦੀ ਮੌਤ ਹੋ ਚੁੱਕੀ ਹੈ ਬਈ। ਉਹ ਕਹਿੰਦੇ ਵੀ ਚੌਦਾਂ ਜਣੇ ਦੀ ਮੌਤ ਹੋ ਚੁੱਕੀ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਹੈ ਕੋਈ?
ਹਾਂ ਹਾਂ, ਪਹੁੰਚ ਗਈ ਸੀ ਕਹਿੰਦੇ।
ਬਾਈ ਜੀ, ਤੁਹਾਡਾ ਕੌਣ ਨੌਜਵਾਨ ਵਿਅਕਤੀ ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਭਰਾ ਹੀ ਸੀ ਆਪਣਾ, ਚਾਚੇ ਦਾ ਮੁੰਡਾ।
ਕੀ ਨਾਮ ਸੀ ਜੀ ਉਹਨਾਂ ਦਾ?
ਉਹਦਾ ਨਾਂ ਸ- ਸੱਤੂ ਜੀ।
ਤੇ ਜ਼ਖਮੀ ਹੋਏ ਜਾਂ ਡੈਥ ਹੋ ਗਈ ਉਹਨਾਂ ਦੀ?
ਜਸਵੰਤ। ਨਹੀਂ, ਡੈਥ ਹੋ ਗਈ ਹੈ। ਸੁਣ ਚ ਆਇਆ ਕਹਿੰਦੇ ਡੈਥ ਹੋ ਗਈ, ਐਂਬੂਲੈਂਸ 'ਚ ਲੈ ਗਿਆ ਪਾ ਕੇ ਜੀ।
ਅੱਗੇ ਵੀ ਡੇਲੀ ਜਾਂਦੇ ਹੁੰਦੇ ਸੀ?
ਨਹੀਂ ਨਹੀਂ, ਅੱਗੇ ਤਾਂ ਨਹੀਂ ਜਾਂਦਾ। ਅੱਗੇ ਕੱਲ ਗਿਆ ਤੇ ਅੱਜ ਹੀ ਚੜ ਗਿਆ ਬਸ। ਕੱਲ ਗਿਆ, ਕੱਲ ਤੇ ਅੱਜ ਫਿਰ ਚਲਾ ਗਿਆ। ਅੱਗੇ ਤਾਂ ਨਹੀਂ ਜਾਂਦੇ, ਬਾਕੀ ਸਾਰੇ ਡੇਲੀ ਜਾਂਦੇ ਆ ਤੇ ਇਹ ਤਾਂ ਬਸ ਆਹ ਦੂਜਾ ਦਿਨ ਹੀ ਸੀ ਇਹਦਾ ਬਸ।
ਕਿੱਥੇ ਚੱਲੇ ਕਿੱਥੇ ਸੀ?
ਇਹ ਬੈਟਰੀ ਤੇ ਚੱਲੇ ਸੀ ਇੱਧਰ ਮਤਲਬ ਫਿਰੋਜ਼ਪੁਰ ਵਾਲੀ ਸਾਈਡ ਤੇ ਜੀ।
ਇਹ ਗੱਡੀ ਜਿਹੜੀ ਕਿੱਥੋਂ ਭੇਜ ਕੇ ਆਈ ਸੀ?
ਇਹ ਗੱਡੀ ਰੇਲਵੇ ਬਸਤੀ ਤੋਂ, ਗੁਰੂ ਸਾਹਿਬ ਤੋਂ ਜੀ, ਪੁਲ ਦੇ ਥੱਲੋਂ ਚੱਲਦੀ ਹੈ ਜੀ।
ਕਿੰਨੇ ਕੁ ਮੁੰਡੇ ਡੈਥ ਹੋ ਗਈ ਹੈ?
ਮੁੰਡੇ ਦੱਸੀ ਜਾਂਦੇ ਦਸ ਬਾਰਾਂ ਹੋ ਗਈ, ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ, ਕਿੰਨੇ ਕੁ ਜ਼ਖਮੀ ਆ ਜੀ।
ਹਾਂਜੀ ਬਰਾੜ ਸਾਹਿਬ, ਜਿਹੜਾ ਇਹ ਹਾਦਸਾ ਵਾਪਰਿਆ ਅੱਜ, ਬੜਾ ਮੰਦਭਾਗਾ ਹਾਦਸਾ ਵਾਪਰਿਆ ਹੈ। ਕਿਵੇਂ ਦੇਖਦੇ ਹੋ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਐਂਬੂਲੈਂਸ ਵੀ ਮੌਕੇ ਤੇ ਨਹੀਂ ਪਹੁੰਚੀ ਤੇ ਨਾ ਹੀ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ।
ਬਿਲਕੁਲ ਬਿਲਕੁਲ ਬਹੁਤ ਨਹੀਂ, ਅਸੀਂ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ, ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ ਪੰਦਰਾਂ ਮਿੰਟ ਦੇ ਵਿੱਚ ਮੇਰੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰਡ ਸੀਗੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਹਸਪੀਟਲ, ਜਿਹੜਾ ਸਾਡਾ ਫਰਜ਼ ਬਣਦਾ ਪਹਿਲਾਂ ਵੀ ਅਸੀਂ ਜਿਹੜਾ ਮ- ਉਹਦੀ ਜਾਨ ਮਾਲ ਦੀ ਰਾਖੀ ਕਰਨਾ, ਉਹ ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਪਹੁੰਚਾਇਆ ਗਿਆ। ਸੈਕਿੰਡ, ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ, ਕਿਉਂਕਿ ਇਹ ਨੈਸ਼ਨਲ ਹਾਈਵੇ ਆ, ਦੇਖੋ ਕਿੱਥੋਂ ਤੱਕ ਜਾਮ ਲੱਗੇ ਸੀ, ਉਹ ਅਸੀਂ ਚਾਲੂ ਕਰਵਾਤਾ। ਜਿਹੜਾ ਕਿ ਕੁਦਰਤੀ ਹਾਦਸਾ ਹੋਇਆ, ਇਹਦੀ ਬਾਕੀ ਸਾਰੀ ਅਸੀਂ ਇਹਦੀ ਤਫਤੀਸ਼ ਕਰਾਂਗੇ ਵੀ ਕਿਹਦੀ ਗਲਤੀ ਸੀਗੀ। ਇਹ ਇਹ ਮਹਿੰਦਰਾ ਪਿਕਅਪ ਆ ਜਿਹੜੀ ਇਹ ਆ ਰਹੀ ਸੀਗੀ, ਇਹ ਪਬਲਿਕ ਸੀਗੀ, ਇਹਦੇ ਉੱਪਰ ਲੇਬਰ ਸੀਗੀ। ਲੇਬਰ ਕਈ ਵਾਰੀ ਇੱਕ ਤੁਹਾਡੇ ਰਾਹੀਂ ਅਸੀਂ ਇਹ ਵੀ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਮਾਲ ਵਾਲੀਆਂ ਗੱਡੀਆਂ, ਇਹਦੇ ਤੇ ਪਬਲਿਕ ਆ ਜਿਹੜੀ ਉੱਤੇ ਬੈਠ ਜਾਂਦੀ ਹੈ, ਜਿਵੇਂ ਲੇਬਰ ਵਾਲੇ ਆ, ਚਲੋ ਉਹਨਾਂ ਨੂੰ ਸਸਤਾ ਪੈਂਦਾ, ਪਬਲਿਕ ਜ਼ਿਆਦਾ ਸੀਗੀ, ਉਹ ਅਨਬੈਲੈਂਸ ਹੋ ਗਿਆ ਤੇ ਜਿਹੜਾ ਹੈਗਾ ਟਰਾਲੇ ਨਾਲ ਉਹਦਾ ਹੈਗਾ ਟਰੱਕ ਨਾਲ ਜਿਹੜਾ ਉਹ ਬੜਾ ਹੈਵੀ ਐਕਸੀਡੈਂਟ ਹੋਇਆ। ਸਾਨੂੰ ਪਤਾ ਲੱਗਿਆ ਵੀ ਸੱਤ ਤੋਂ ਅੱਠ ਆ ਜਿਹੜੇ ਉਹ ਤਾਂ ਹੁਣ ਅਸੀਂ ਤਾਂ ਕੇਰਾ ਉਹਨਾਂ ਨੂੰ ਹਸਪੀਟਲ ਪਹੁੰਚਾਤਾ। ਸਾਨੂੰ ਦੱਸਣ ਦੇ ਵਿੱਚ ਆਇਆ ਵੀ ਸੱਤ ਤੋਂ ਅੱਠ ਲੋਕ ਆ ਜਿਹੜੇ ਉਹ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਰੱਬ ਉਹਨਾਂ ਲੰਬੀ ਉਮਰ ਕਰੇ। ਅਸੀਂ ਤਾਂ ਇਹਨਾਂ ਨੂੰ ਹਸਪੀਟਲ ਪਹੁੰਚਾਤਾ ਕੇਰਾ।